ਦੋਸਤੋ, ਜੇ ਸਬਜ਼ੀ ਵਿੱਚ ਥੋੜ੍ਹਾ ਬਹੁਤਾ ਲੂਣ ਮਾੜਾ ਮੋਟਾ ਵੱਧ ਘੱਟ ਹੋ ਜਾਵੇ ਤਾਂ ਲੜਿਆ ਨਾ ਕਰੋ। ਐਵੇਂ ਲੜ ਕੇ ਤੁਸੀਂ ਆਪ ਭਰਾ ਵਾਂਗੂ ਆਪਦਾ ਘਰ ਪੱਟ ਲਓਗੇ। ਆਹ ਦੇਖੋ, ਆਹ ਵੀਰ ਆਪਦੇ ਘਰ ਵਾਲੀ ਨਾਲ ਲੜ ਪਿਆ ਕਿ ਤੂੰ ਸਬਜ਼ੀ ਦੇ ਵਿੱਚ ਲੂਣ ਵੱਧ ਪਾਤਾ, ਤੇ ਘਰ ਵਾਲੀ ਇੰਨੇ ਗੁੱਸੇ ਦੇ ਵਿੱਚ ਆ ਗਈ, ਉਹ ਘਰ ਛੱਡ ਕੇ ਹੀ ਭੱਜ ਗਈ। ਤਾਂ ਫੇਰ ਪੁਲਿਸ ਨੂੰ ਤਿੰਨ ਟੀਮਾਂ ਗਠਿਤ ਕਰਨੀਆਂ ਪਈਆਂ ਤੇ ਫੇਰ ਜਾ ਕੇ ਕਿਤੇ ਉਹਨਾਂ ਨੇ ਉਹਦੇ ਘਰ ਵਾਲੀ ਲੱਭੀ ਆ। ਤੁਹਾਨੂੰ ਪੂਰੀ ਘਟਨਾ ਦੱਸਦੇ ਆ ਕਿ ਇਹ ਮਾਮਲਾ ਯੂਪੀ ਤੋਂ ਸਾਹਮਣੇ ਆਇਆ। ਯੂਪੀ ਦੇ ਵਿੱਚ ਵਿਸ਼ਾਲ ਸਿੰਘ ਨਾਂ ਦਾ ਮਰਦ ਤੇ ਉਹਦੀ ਪਤਨੀ ਆਰਤੀ, ਦੋਨੇ ਪਤੀ ਪਤਨੀ ਰਹਿੰਦੇ ਸੀ। ਸਬਜ਼ੀ ਦੇ ਵਿੱਚ ਥੋੜ੍ਹਾ ਜਿਹਾ ਲੂਣ ਵੱਧ ਪੈ ਗਿਆ ਤਾਂ ਪਤੀ ਆਪਦੀ ਪਤਨੀ ਦੇ ਨਾਲ ਲੜ ਪਿਆ। ਪਤਨੀ ਗੁੱਸੇ ਦੇ ਵਿੱਚ ਆ ਗਈ, ਨਾਰਾਜ਼ ਹੋ ਗਈ ਉਹਦੇ ਤੋਂ ਤੇ ਉਹ ਘਰ ਛੱਡ ਕੇ ਚਲੀ ਗਈ। ਜਦੋਂ ਉਹ ਘਰ ਛੱਡ ਕੇ ਚਲੀ ਗਈ ਤਾਂ ਵਾਪਸ ਨਹੀਂ ਆਈ। ਪਤੀ ਲੱਭਦਾ ਫਿਰਿਆ ਵੀ ਮੇਰੇ ਘਰ ਵਾਲੀ ਕਿੱਧਰ ਗਈ। ਫਿਰ ਉਹਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਪੁਲਿਸ ਨੇ ਤਿੰਨ ਟੀਮਾਂ ਗਠਿਤ ਕੀਤੀਆਂ ਤਾਂ ਵੱਖ-ਵੱਖ ਦਿਸ਼ਾਵਾਂ ਵਿੱਚ ਟੀਮਾਂ ਉਹਨੂੰ ਲੱਭਣ ਵਾਸਤੇ ਗਈਆਂ। ਨਾਲ ਹੀ ਉਹਦਾ ਫੋਟੋ ਉਹਦੀ ਸਾਰੇ ਪੁਲਿਸ ਸਟੇਸ਼ਨਾਂ ਦੇ ਵਿੱਚ ਦੇਤੀ ਵੀ ਜਿਹਨੂੰ ਵੀ ਭਾਈ ਮਿਲੇ ਤਾਂ ਦੱਸਿਓ ਜੇ ਇਹ ਹੁਲੀਏ ਦੀ ਔਰਤ। ਤਾਂ 32 ਦਿਨਾਂ ਬਾਅਦ ਉਹ ਔਰਤ ਇੱਕ ਰੇਲਵੇ ਸਟੇਸ਼ਨ ਤੇ ਮਿਲਦੀ ਆ, ਤਾਂ ਫਿਰ ਉਹਨੂੰ ਫੜਿਆ ਜਾਂਦਾ, ਗ੍ਰਿਫਤਾਰ ਕੀਤਾ ਜਾਂਦਾ, ਮੁੰਡੇ ਨੂੰ ਬੁਲਾਇਆ ਜਾਂਦਾ, ਕੁੜੀ ਦਾ ਜਿਹੜਾ ਚਿਹਰਾ ਏ ਫੋਟੋ ਦੇ ਨਾਲ ਮੈਚ ਕੀਤਾ ਜਾਂਦਾ, ਉਹਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਆ ਕਿ ਤੂੰ ਉਹੀ ਆ ਆਰਤੀ? ਤਾਂ ਉਹ ਕਹਿੰਦੀ ਆ, ਹਾਂ, ਮੈਂ ਆਰਤੀ ਹੀ ਆ। ਫਿਰ ਉਹ ਤੋਂ ਪੁੱਛਿਆ ਜਾਂਦਾ ਵੀ ਤੂੰ ਘਰ ਛੱਡ ਕੇ ਕਿਉਂ ਗਈ ਸੀ? ਉਹ ਦੱਸਦੀ ਆ ਕਿ ਮੇਰਾ ਪਤੀ ਮੈਨੂੰ ਤੰਗ ਪਰੇਸ਼ਾਨ ਕਰਦਾ ਸੀ, ਤਾਂ ਉਹਦੇ ਤੰਗ ਪਰੇਸ਼ਾਨ ਕਰਨ ਕਰਕੇ ਮੈਂ ਕਾਫੀ ਦੁਖੀ ਰਹਿਣ ਲੱਗੀ ਆ। ਤਾਂ ਹੁਣ ਜਿਹੜੀ ਤਤਕਾਲੀ ਘਟਨਾ ਉਹ ਇਹ ਬਣੀ ਕਿ ਮੇਰੇ ਤੋਂ ਸਬਜ਼ੀ ਦੇ ਵਿੱਚ ਨਮਕ ਵੱਧ ਪੈ ਗਿਆ, ਜਿਹਦੇ ਕਰਕੇ ਮੇਰੇ ਪਤੀ ਨੇ ਮੇਰੇ ਤੇ ਤਸ਼ੱਦਦ ਕੀਤਾ, ਮੈਨੂੰ ਤੰਗ ਪਰੇਸ਼ਾਨ ਕੀਤਾ, ਤਾਂ ਜਿਹਦੇ ਤੋਂ ਦੁਖੀ ਹੋ ਕੇ ਮੈਂ ਘਰ ਛੱਡ ਕੇ ਚਲੀ ਗਈ। ਉਹ ਤੋਂ ਪੁੱਛਿਆ ਕਿ ਤੂੰ ਇੰਨੇ ਦਿਨ ਆਖਰ ਰਹੀ ਕਿੱਥੇ? ਕਹਿੰਦੀ, ਮੈਂ ਕਾਨਪੁਰ ਵਿੱਚ ਮੇਰੇ ਰਿਸ਼ਤੇਦਾਰ ਨੇ, ਉਹਨਾਂ ਕੋਲ ਮੈਂ ਰਹੀ ਤੇ ਹੁਣ ਮੈਂ ਚੱਲੀ ਸੀਗੀ ਦਿੱਲੀ ਕਿ ਦਿੱਲੀ ਜਾ ਕੇ ਆਪਦਾ ਕੋਈ ਕੰਮ ਧੰਦਾ ਕਰਾਂ, ਆਪਦੇ ਪੈਰਾਂ ਸਿਰ ਹੋਵਾਂ ਤੇ ਮੈਂ ਮਤਲਬ ਆਪਦੀ ਸਵੈ ਨਿਰਭਰਤਾ ਦੀ ਜ਼ਿੰਦਗੀ ਜੀਵਾਂ। ਇਸ ਕਰਕੇ ਕਹਿੰਦੀ ਮੈਂ ਦਿੱਲੀ ਚੱਲੀ ਸੀ। ਜਦੋਂ ਮੈਂ ਫੇਰ ਕਾਨਪੁਰ ਰੇਲਵੇ ਸਟੇਸ਼ਨ ਤੇ ਆਈ ਤਾਂ ਪੁਲਿਸ ਨੇ ਮੈਨੂੰ ਪਹਿਚਾਣ ਲਿਆ। ਮੇਰੀ ਪਹਿਚਾਣ ਆਉਣ ਕਰਕੇ ਮੈਨੂੰ ਗ੍ਰਿਫਤਾਰ ਕਰ ਲਿਆ ਤੇ ਇੱਥੇ ਲੈ ਆਈ ਆ। ਪਰ ਕਹਿੰਦੀ ਮੈਂ ਕਾਫੀ ਦੁਖੀ ਆ ਆਪਦੇ ਪਤੀ ਤੋਂ। ਚਲੋ, ਇਹ ਤਾਂ ਹੋਇਆ ਤਤਕਾਲੀ ਮਾਮਲਾ ਕਿ ਨਮਕ ਵੱਧ ਪੈ ਗਿਆ ਸਬਜ਼ੀ ਦੇ ਵਿੱਚ, ਲੂਣ ਵੱਧ ਪੈਣ ਕਰਕੇ ਪਤੀ ਨੇ ਉਹਨੂੰ ਕੁਝ ਕਹਿ ਤਾ, ਝਿੜਕਤਾ ਜਾਂ ਕੁੱਟਤਾ, ਇਹ ਤਾਂ ਉਹਨਾਂ ਨੂੰ ਹੀ ਪਤਾ।
ਤਾਂ ਜਿਹਦੇ ਕਰਕੇ ਪਤਨੀ ਗੁੱਸੇ ਦੇ ਵਿੱਚ ਆ ਗਈ ਤੇ ਘਰ ਛੱਡ ਕੇ ਚਲੀ ਗਈ। ਪਰ ਇਹਨਾਂ ਦਾ ਤਾਂ ਪਤਾ ਨਹੀਂ, ਪਰ ਹਕੀਕਤ ਵਿੱਚ ਜਿਹੜੇ ਘਰਾਂ ਦੇ ਕਲੇਸ਼ ਹੁੰਦੇ ਨੇ, ਘਰਾਂ ਦੇ ਮਾਮਲੇ ਹੁੰਦੇ ਨੇ, ਆਪਸੀ ਪਤੀ ਪਤਨੀ ਦੇ ਹੋਣ ਜਾਂ ਬਾਕੀ ਪਰਿਵਾਰਕ ਮੈਂਬਰਾਂ ਦੇ ਵਿੱਚ ਹੋਣ, ਤਾਂ ਉਹਨਾਂ ਵਿੱਚ ਕਾਫੀ ਕੁਝ ਚੱਲਦਾ। ਇੱਕ ਤਾਂ ਇਹ ਗੱਲ ਤਾਂ ਪੱਕੀ ਹੈਗੀ ਆ ਕਿ ਸਾਡੇ ਜਿਹੜੇ ਆਪਸੀ ਰਿਸ਼ਤੇ ਨੇ, ਉਹਨਾਂ ਵਿੱਚ ਅੱਜ ਕੱਲ੍ਹ ਘਰਾਂ ਦੇ ਅੰਦਰ ਸਹਿਣਸ਼ੀਲਤਾ ਕਾਫੀ ਘਟ ਗਈ ਆ। ਇੱਕ ਦੂਜੇ ਦੀ ਗੱਲ ਕੋਈ ਵੀ ਇਨਸਾਨ ਸਹਿੰਦਾ ਹੀ ਨਹੀਂਗਾ, ਜਿਹਦੇ ਕਰਕੇ ਬਹੁਤ ਜਿਹੜੇ ਛੋਟੇ ਛੋਟੇ ਮਸਲੇ ਆ ਬਹੁਤ ਵੱਧ ਜਾਂਦੇ ਆ। ਸ਼ਾਇਦ ਇਹਨਾਂ ਵਿੱਚ ਵੀ ਐਵੇਂ ਹੋਇਆ ਹੋਵੇ, ਪਰ ਇੱਕ ਇਹਦੇ ਨਾਲ ਨਾਲ ਹੋਰ ਵੀ ਹਕੀਕਤ ਆ ਕਿ ਜਿਹੜੇ ਆਪਸੀ ਉਲਝਣਾਂ ਨੇ, ਤਣਾ ਤਣੀਆਂ ਨੇ, ਘਰ ਦੇ ਅੰਦਰ ਕਾਫੀ ਗੱਲਾਂ ਨੂੰ ਲੈ ਕੇ ਹੁੰਦੀਆਂ, ਤਾਂ ਉਹ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਅੰਦਰੇ ਅੰਦਰ ਜਿਹੜੀ ਮਨਾਂ ਦੇ ਅੰਦਰ ਕੁੜੱਤਣ ਬਣਦੀ ਰਹਿੰਦੀ ਆ, ਜਿਹਦੇ ਕਰਕੇ ਫਿਰ ਕੋਈ ਨਾ ਕੋਈ ਤਤਕਾਲੀ ਘਟਨਾ ਕਾਰਨ ਬਣਦੀ ਆ ਕਿ ਬੰਦਾ ਕੋਈ ਵੱਡਾ ਐਕਸ਼ਨ ਲੈਂਦਾ, ਕਿਤੇ ਕਤਲ ਵਰਗਾ ਤੇ ਕਿਤੇ ਐਵੇਂ ਘਰੋਂ ਭੱਜਣ ਵਾਲਾ ਮਾਮਲਾ ਸਾਹਮਣੇ ਆਉਂਦਾ। ਤਾਂ ਤਤਕਾਲੀ ਘਟਨਾ ਕੋਈ ਇੱਕ ਬਣਦੀ ਆ, ਪਰ ਉਹਦੇ ਪਿੱਛੇ ਲੰਬੀ ਲਿਸਟ ਪਈ ਹੁੰਦੀ ਆ ਆਪਸ ਵਿੱਚ ਨਾਰਾਜ਼ਗੀਆਂ ਦੀ, ਗੁੱਸਿਆਂ ਦੀ। ਸੋ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖੋ ਕਿ ਤੁਸੀਂ ਆਪਣੇ ਪਤੀ ਨੂੰ, ਆਪਣੀ ਪਤਨੀ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਦੁੱਖ ਨਾ ਪਹੁੰਚਾਓ। ਜਿੱਥੇ ਸਰ ਸਕਦਾ ਉੱਥੇ ਲੜਾਈ ਝਗੜਾ ਨਾ ਕੀਤਾ ਜਾਵੇ। ਨਿੱਕੀਆਂ ਨਿੱਕੀਆਂ ਗੱਲਾਂ ਤੇ ਇੱਕ ਦੂਜੇ ਨਾਲ ਸਹਿਯੋਗ ਕਰਨ ਦੀ ਕੋਸ਼ਿਸ਼ ਕਰੋ, ਇੱਕ ਦੂਜੇ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਪਤੀ ਨੂੰ ਪਤਨੀ ਦੀ ਹਾਲਤ ਸਮਝਣੀ ਚਾਹੀਦੀ ਹੈ ਤੇ ਪਤਨੀ ਨੂੰ ਪਤੀ ਦੀ ਹਾਲਤ ਸਮਝਣੀ ਚਾਹੀਦੀ ਆ। ਤਾਂ ਥੋੜ੍ਹਾ ਥੋੜ੍ਹਾ ਇੱਕ ਦੂਜੇ ਨੂੰ ਸਹਿਣਾ ਸਿੱਖਣਾ ਚਾਹੀਦਾ। ਇਹ ਨਾ ਹੋਵੇ ਕਿ ਜਿਵੇਂ ਆਰਤੀ ਤੇ ਵਿਸ਼ਾਲ ਦਾ ਹੋਇਆ ਕਿ ਛੋਟੀ ਜਿਹੀ ਗੱਲ ਤੋਂ ਲੜਾਈ ਹੋਈ, ਨਮਕ ਵੱਧ ਘੱਟ ਤੋਂ, ਤੇ ਲੜਾਈ ਇੰਨੀ ਭਿਆਨਕ ਰੂਪ ਧਾਰਨ ਕਰ ਗਈ ਕਿ ਪਤਨੀ ਘਰ ਛੱਡ ਕੇ ਚਲੀ ਗਈ ਸੀ। ਤਾਂ ਉਹ ਕਦੇ ਵਾਪਸ ਆਉਣਾ ਨਹੀਂ ਚਾਹੁੰਦੀ ਸੀ, ਪਰਿਵਾਰ ਲੱਭ ਰਿਹਾ ਸੀ, ਪਰ ਉਹ ਨਹੀਂ ਵਾਪਸ ਆਉਣਾ ਚਾਹੁੰਦੀ ਸੀ। ਇਸੇ ਕਰਕੇ ਹੀ ਉਹ ਕਹਿੰਦੀ ਆ ਕਿ ਮੈਂ ਦਿੱਲੀ ਜਾਣਾ ਚਾਹੁੰਦੀ ਸੀ ਤਾਂ ਕਿ ਮੈਂ ਆਪਦੀ ਸਵੈਮਾਨ ਦੀ ਜ਼ਿੰਦਗੀ ਜੀ ਸਕਾਂ, ਮੈਂ ਰੁਜ਼ਗਾਰ ਆਪਦਾ ਕੋਈ ਨਾ ਕੋਈ ਲੱਭਣ ਵਾਸਤੇ ਦਿੱਲੀ ਜਾ ਰਹੀ ਸੀ। ਉੱਥੇ ਉਹਦੇ ਨਾਲ ਕੀ ਹੁੰਦਾ ਉਹ ਤਾਂ ਫਿਰ ਆਉਣ ਵਾਲਾ ਵਕਤ ਹੀ ਦੱਸਦਾ, ਪਰ ਇੱਕ ਵਾਰ ਉਹਨੇ ਫੈਸਲਾ ਇਹ ਲਿਆ ਕਿ ਮੈਂ ਦਿੱਲੀ ਜਾ ਕੇ ਕੋਈ ਨਾ ਕੋਈ ਆਪਣਾ ਕੰਮ ਧੰਦਾ ਕਰਾਂਗੀ। ਤਾਂ ਐਵੇਂ ਨਿੱਕੀਆਂ ਨਿੱਕੀਆਂ ਨਾਰਾਜ਼ਗੀਆਂ ਨੂੰ, ਆਪਦੇ ਪਰਿਵਾਰ ਦੀਆਂ ਜਿਹੜੀਆਂ ਛੋਟੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਨੂੰ ਸਮਝਣਾ ਚਾਹੀਦਾ। ਇੱਥੋਂ ਤੱਕ ਬਖੇੜੇ ਖੜ੍ਹੇ ਨਹੀਂ ਕਰਨੇ ਚਾਹੀਦੇ। ਫਿਰ ਪੁਲਿਸ ਨੇ ਜਿਹੜਾ ਉਹ ਵਿਸ਼ਾਲ ਸੀਗਾ, ਜਦੋਂ ਉਹਨਾਂ ਨੇ ਆਰਤੀ ਨੂੰ ਗ੍ਰਿਫਤਾਰ ਕੀਤਾ ਤਾਂ ਵਿਸ਼ਾਲ ਨੂੰ ਬੁਲਾਇਆ। ਵਿਸ਼ਾਲ ਆਪਣੇ ਭੈਣਾਂ ਭਰਾਵਾਂ ਨੂੰ ਲੈ ਕੇ, ਮਾਪਿਆਂ ਨੂੰ ਲੈ ਕੇ ਥਾਣੇ ਪਹੁੰਚਿਆ। ਫਿਰ ਉਹ ਆਪਣੀ ਪਤਨੀ ਨੂੰ ਲੈ ਕੇ ਗਿਆ। ਬਾਅਦ ਵਿੱਚ ਉਹਨਾਂ ਦਾ ਰਿਸ਼ਤਾ ਸੁਖਾਵਾਂ ਚੱਲਿਆ ਕਿ ਅਣਸੁਖਾਵਾਂ, ਇਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੂਗਾ। ਪਰ ਇਹ ਘਟਨਾ ਸਾਹਮਣੇ ਆਈ ਤਾਂ ਹੈਰਾਨੀ ਹੋਈ ਆ। ਪਰ ਨਾਲ ਨਾਲ ਇਹਦੇ ਇੱਕ ਸੱਚਾਈ ਜ਼ਰੂਰ ਪਤਾ, ਜਿਹੜੀ ਮੈਂ ਪਹਿਲਾਂ ਹੀ ਦੱਸ ਚੁੱਕੀ ਆ ਕਿ ਤਤਕਾਲੀ ਘਟਨਾ ਭਾਵੇਂ ਨਮਕ ਵਾਲੀ ਬਣੀ ਆ, ਭਾਵੇਂ ਕਿ ਅੱਜ ਕੱਲ੍ਹ ਲੋਕਾਂ ਵਿੱਚ ਗੁੱਸਾ ਵੀ ਬਹੁਤ ਜ਼ਿਆਦਾ ਨਿੱਕੀ ਨਿੱਕੀ ਗੱਲ ਤੋਂ ਆ ਜਾਂਦਾ, ਕਈ ਵਾਰੀ ਨਿੱਕੀ ਜਿਹੀ ਗੱਲ ਤੋਂ ਹੀ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ, ਪਰ ਫਿਰ ਵੀ ਉਹਦੇ ਪਿੱਛੇ ਨਾਰਾਜ਼ਗੀਆਂ ਦੀ ਲੰਬੀ ਲਿਸਟ ਪਈ ਹੁੰਦੀ ਆ। ਸੋ ਪਿਆਰ ਨਾਲ ਰਹਿਣ ਦੀ ਕੋਸ਼ਿਸ਼ ਕਰੋ।